ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope so ਤੁਸੀਂ ਸਾਰੇ ਠੀਕ ਹੋਵੋਗੇ। ਮਿਲਦੇ ਆ ਅੱਜ ਦੇ ਘੈਂਟ ਜਿਹੇ ਵਲੌਗ ਦੇ ਨਾਲ। ਕਰਦੇ ਆ ਆਪਾਂ ਅੱਜ ਦਾ ਵਲੌਗ ਕੰਟੀਨਿਊ। ਬਣੇ ਰਹੋ ਤੁਸੀਂ ਸਾਡੇ ਵਲੌਗ ਦੇ ਨਾਲ। ਤੇ ਇੱਧਰ
ਦੋ ਦਿਨ ਮੈਂ ਗਿਆ ਨਹੀਂ, ਬਿਜ਼ੀ ਸੀਗੇ। ਇਹਨਾਂ ਦੇ ਘਰੇ ਉਹਦੀ ਵਾਈਫ ਆਈ, ਉਹਨੂੰ ਨਹੀਂ ਸੀ ਪਤਾ ਵੀ ਇਹ ਮੇਰੇ ਨਾਲ ਹੁੰਦਾ।
ਅੱਛਾ ਜੀ।
ਵੀ ਉਹ ਵਾਈਫ ਨੂੰ ਨਾ ਪਤਾ, ਉਹ ਮੁੰਡਿਆਂ ਮੰਡਿਆਂ ਨਹੀਂ ਪਤਾ ਹੁੰਦਾ ਅੱਜ ਕੱਲ੍ਹ ਕਈਆਂ ਨੂੰ। ਇਹਨਾਂ ਦੇ ਘਰੇ ਆਈ ਤੇ ਇਹਦੀ ਮੰਮੀ ਨੂੰ ਕਹਿੰਦੇ ਕਿ ਮੇਰਾ ਖਲਾਰਾ ਪਵਾ ਦਿੱਤਾ ਮੇਰਾ ਨਾਂ ਲੈ ਕੇ ਜੱਗੀ ਨੇ।
ਅੱਛਾ ਜੀ।
ਤੇ ਹੁਣ ਸਾਡੀ ਮਦਦ ਨਹੀਂ ਕਰਨ ਡਿਆ, ਪਹਿਲਾਂ ਸਾਡਾ ਖਲਾਰਾ ਪਵਾਤਾ।
ਅੱਛਾ ਜੀ।
ਉਹ ਭੈਣ ਨੇ ਮੈਨੂੰ ਦੱਸਤਾ, ਇਹਦੀ ਮੰਮੀ ਨੇ, ਵੀ ਵੀਰੇ ਤੁਸੀਂ ਉਹਦੀ ਹੈਲਪ ਕਿਉਂ ਨਹੀਂ ਕਰਨ ਡਏ, ਉਹਨਾਂ ਦਾ ਖਲਾਰਾ ਪਵਾਤਾ ਜੇ ਜੋ ਉਹ ਸਾਨੂੰ ਗੱਲਾਂ ਕਰਨ ਡਈ ਹੈ। ਮੈਂ ਕਿਹਾ ਭੈਣੇ, ਮੈਂ ਕਿਹੜਾ ਕੋਠਾ ਡਿੱਗਿਆ ਉਹਨਾਂ ਦਾ? ਕੋਠਾ ਕੁਦਰਤੀ ਡਿੱਗ ਪਿਆ।
ਹਾਂਜੀ, ਸਹੀ ਗੱਲ। ਡਿੱਗ ਪਿਆ।
ਤੇ ਮੈਂ ਕਿਹਾ ਉਹਨਾਂ ਹਾਂ, ਮੇਰੇ ਪਿੰਡ ਦੇ ਹੀ, ਉਹ ਪੱਧਰ ਕੇ ਉਹਨਾਂ ਦੀ ਉਹੀ 70 ਹਾਂ ਭੈਣੇ, ਅਸਲ ਦੇ ਵਿੱਚ ਮੈਂ ਤੁਹਾਨੂੰ ਦੱਸਦਾ।
ਤੁਹਾਡੇ ਪਿੰਡ ਦੇ ਹੀ ਆ? ਉਹ ਵੀਡੀਓ ਆਈ ਹੋਈ ਦੁਬਾਰਾ। ਅੱਛਾ।
ਮੇਰੇ ਆਸ਼ਰਮ ਦੇ ਲਾਗੇ ਘਰ ਵਾ, ਇਹਦੇ ਘਰ ਦੇ ਨਾਲ ਘਰ ਵਾ, ਠੀਕ ਹੈ ਜੀ।
ਹਾਂਜੀ।
ਕੀ ਹੁੰਦਾ ਵਾ ਕਿ ਉਹਨਾਂ ਦਾ ਮੀਂਹ ਪੈਣ ਦੇ ਨਾਲ ਘਰ ਡਿੱਗ ਜਾਂਦਾ, ਛੱਤ ਡਿੱਗ ਜਾਂਦੀ ਆ।
ਹਾਂਜੀ।
ਤੇ ਮੈਨੂੰ ਇੱਕ ਦੋ ਵਾਰੀ ਉਹ ਫੋਨ ਲਾਉਂਦੇ ਆ ਤੇ ਪਰ ਮੈਂ ਉਹਨਾਂ ਨਾਲ ਮਤਲਬ ਕਿ ਨਹੀਂ ਸਹਿਮਤ ਹੁੰਦਾ, ਕਿਉਂਕਿ ਉਹ ਮੁੰਡਾ ਵੀ ਨਸ਼ੇ ਕਰਦਾ ਸੀ, ਉਹਦਾ ਭਰਾ ਵੀ ਨਸ਼ੇ ਕਰਦਾ ਸੀ।
ਅੱਛਾ ਜੀ।
ਆਪ ਘੱਟ ਕਰਦਾ ਪਰ ਭਰਾ ਉਹਦਾ ਬਹੁਤ ਜ਼ਿਆਦਾ ਕਰਦਾ ਸੀ।
ਅੱਛਾ ਜੀ।
ਤੇ ਬਾਅਦ ਚ ਜਦੋਂ ਮੈਨੂੰ ਯਾਰਾਂ ਦੋਸਤਾਂ ਮੇਰੇ ਜ਼ਿਆਦਾ ਕਿਹਾ ਕਿ ਨਹੀਂ ਯਾਰ ਆਪਣੇ ਪਿੰਡ ਦਾ ਕੰਮ ਆ, ਤੇ ਮੈਂ ਫਿਰ ਉਹਨਾਂ ਦੇ ਘਰ ਗਿਆ। ਮੈਂ ਕਿਹਾ ਮੈਂ ਵੀਡੀਓ ਬਣਾ ਕੇ ਪਾ ਸਕਦਾ, ਉੱਪਰ ਤੁਹਾਡਾ ਹੀ ਐਡਰੈਸ ਦੇ ਦਾਂਗਾ, ਠੀਕ ਹੈ ਜੀ। ਸੇਵਾ ਆ ਜੀ ਨਾ ਆ ਜੇ ਤੁਹਾਡੀ, ਮਤਲਬ ਕਿ ਮੈਂ ਜ਼ਿੰਮੇਵਾਰੀ ਨਹੀਂ ਲੈਂਦਾ, ਉਹ ਤੁਹਾਡੀ ਮਤਲਬ ਕਿ ਕਿਸਮਤ।
ਹਾਂਜੀ।
ਕਿਉਂਕਿ ਭੈਣੇ ਮੈਂ ਜ਼ਿੰਮੇਵਾਰੀ ਕਿਸੇ ਦੀ ਤਾਂ ਚੱਕਦਾ ਹੁੰਦਾ ਜੇਕਰ ਮੇਰੇ ਕੋਲ ਪਹਿਲਾਂ ਬਜਟ ਹੋਵੇ।
ਹਾਂਜੀ ਹਾਂਜੀ।
ਕਿਉਂਕਿ ਮੈਂ ਵੀਡੀਓ ਪਾਈ ਨਾ ਵਾਇਰਲ ਹੋਈ, ਮੈਂ ਕਿੱਥੋਂ ਪੂਰੇ ਕਰੂੰਗਾ ਜੇ ਬਜਟ ਨਾ ਹੋਇਆ, ਕਿਉਂਕਿ ਅਗਲੇ ਨੇ ਤੇ ਕਹਿ ਦੇਣਾ ਬਈ ਤੁਸੀਂ ਵੀਡੀਓ ਪਾਈ ਹੈ ਤੇ ਹੁਣ ਸਾਡੀ ਹੈਲਪ ਕਰੋ।
ਪਾਈ ਹੈ, ਹਾਂਜੀ।
ਉਸ ਟਾਈਮ ਮੇਰਾ ਨਾ ਬਜਟ ਥੋੜਾ ਜਿਹਾ ਡਾਵਾਂਡੋਲ ਸੀ। ਕਈ ਵਾਰ ਸਾਨੂੰ ਧੁੱਪ ਹੁੰਦੀ, ਕਦੀ ਛਾਂ ਹੁੰਦੀ ਹੈ।
ਛਾਂ ਆਉਂਦੀ, ਹਾਂਜੀ।
ਤੇ ਉਹਨਾਂ ਦੀ ਨਾ ਵੀਡੀਓ ਬਣਾ ਕੇ ਮੈਂ ਪਾ ਦਿੱਤੀ।
ਹਾਂਜੀ।
55,000 ਰੁਪਇਆ ਉਹ ਮੁੰਡੇ ਦੀ ਜ਼ਬਾਨੀ ਆ ਆਪਦੀ।
ਹਾਂਜੀ।
ਕਹਿੰਦਾ ਵੀਰੇ ਮੈਨੂੰ ਸੇਵਾ ਆਈ ਹੈ 55,000 ਰੁਪਇਆ ਆ ਵੀਡੀਓ ਦੇ ਥਰੂ।
ਹਾਂਜੀ। ਹਾਂਜੀ।
ਤੇ 20,000 ਰੁਪਇਆ ਮੈਨੂੰ ਕਿਸੇ ਨੇ ਪੈਸੇ ਭੇਜੇ ਤੇ ਮੈਂ ਆਪ ਦੇ ਕੇ ਆਇਆ।
ਹਾਂਜੀ।
ਮਤਲਬ 75,000 ਦੀ ਹੈਲਪ ਹੋ ਗਈ ਉਹਨਾਂ ਦੀ।
ਹਾਂਜੀ ਹਾਂਜੀ।
ਠੀਕ ਹੈ ਜੀ। ਫਿਰ ਕੀ ਹੁੰਦਾ ਵਾ ਕਿ ਉਹ ਮੈਨੂੰ ਨਾ ਉਹਦਾ ਉਹ ਵੀਰ ਮੈਨੂੰ ਕਹਿੰਦਾ ਕਿ ਵੀਰੇ ਇੱਕ ਵੀਡੀਓ ਹੋਰ। ਓਕੇ। ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜਿੱਦਾਂ ਤੁਸੀਂ ਅੱਜ ਇੱਕ ਮਾਂ ਦੀ ਵੀਡੀਓ ਵੇਖੀ ਸੀਗੀ, ਇਹ ਮਾਂ ਪਿੰਡ ਕੌਂਕੇ ਜ਼ਿਲ੍ਹਾ ਲੁਧਿਆਣਾ ਤੋਂ ਅਸੀਂ ਅੱਜ 17 ਅਕਤੂਬਰ ਨੂੰ ਲੈਣ ਆਏ ਸੀਗੇ। ਤੇ ਵੇਖੋ, ਕਈ ਵੀਰ ਭਰਾ ਕਹਿ ਦਿੰਦੇ ਆ ਕਿ ਜਿਹੜੇ ਅਨਾਥ ਆਸ਼ਰਮ ਆ ਧੜਾ ਧੜ ਖੁੱਲੀ ਜਾ ਰਹੇ ਆ, ਜਿਹੜੀਆਂ ਸੰਸਥਾਵਾਂ ਧੜਾ ਧੜ ਖੁੱਲੀ ਜਾ ਰਹੀਆਂ ਵਾ, ਇੱਕ ਪੈਸੇ ਖਾਣ ਦਾ ਢਕਵੰਜ ਵਾ ਜਾਂ ਕੁਝ ਵੀ, ਜਿਹੋ ਜਿਹੀ ਜਿਹਦੀ ਥਿੰਕਿੰਗ ਆ ਉਹੋ ਜਿਹਾ ਅਗਲਾ ਸਾਨੂੰ ਫੀਡਬੈਕ ਦਿੰਦਾ ਵਾ। ਪਰ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਹੁਣ ਜਿਹੜੀ ਅੱਜ ਮਾਂ ਨੂੰ ਅਸੀਂ ਇਸ ਪਿੰਡ ਤੋਂ ਲੈ ਕੇ ਚੱਲੇ ਆ, ਉਸ ਮਾਂ ਦੀਆਂ ਦੋ ਧੀਆਂ ਵਾ ਤੇ ਤੀਜਾ ਇਹ ਬੇਟਾ ਵਾ।
ਚਲੋ, ਬੇਟੇ ਦੀ ਜਿਹੜੀ ਕੰਡੀਸ਼ਨ ਸੀਗੀ, ਤੁਹਾਨੂੰ ਮੈਂ ਦੱਸ ਦੇਵਾਂ ਕਿ ਮਾੜੀ ਸੰਗਤ ਦੇ ਵਿੱਚ ਪੈਣ ਦਾ ਕਰਕੇ ਵੀ ਜਿਹਦਾ ਕਰਕੇ ਇਹਦੀ ਵੀਰੇ ਦੀ ਮੈਰਿਜ ਨਹੀਂ ਹੋਈ। ਹੁਣ ਚਲੋ ਅੱਗੇ ਨਾਲੋਂ ਸਹੀ ਹੈ, ਅੱਗੇ ਨਾਲੋਂ ਤੁਹਾਡੇ ਸਾਹਮਣੇ ਦੇਖ ਰਿਹਾ ਹੈ ਵੀ ਮਿਹਨਤ ਕਰਕੇ ਅੱਜ ਆਇਆ ਵਾ, ਪੇਂਟ ਕਰ ਰਿਹਾ ਸੀਗਾ ਕਿਸੇ ਦੇ ਘਰ ਤੇ ਪੇਂਟ ਕਰਦਾ ਕਰਦਾ ਆਇਆ ਵਾ ਵੀ ਆਪਣੀ ਮਿਹਨਤ ਕਰਦਾ ਵਾ। ਪਰ ਹੁਣ ਇਹਨੂੰ ਇਹ ਦਿੱਕਤ ਸੀ, ਇਕੱਲਾ ਕਰਾ ਹੋਣ ਦਾ ਕਰਕੇ ਡੈਡ ਇਹਨਾਂ ਦੇ ਸਿਰ ਤੇ ਨਹੀਂ ਆ, ਭੈਣਾਂ ਵਿਆਹੀਆਂ ਵਾ। ਜੇਕਰ ਇਹ ਕੰਮ ਤੇ ਜਾਂਦਾ ਸੀਗਾ ਤੇ ਇਹਦੀ ਮਦਰ ਨੂੰ ਜਿਹੜੀ ਬਿਮਾਰ ਰਹਿੰਦੇ ਆ, ਉਹਨਾਂ ਨੂੰ ਕੋਈ ਸਾਂਭਦਾ ਨਹੀਂ ਸੀਗਾ, ਤੇ ਜੇਕਰ ਇਹੀ ਉਹਨੂੰ ਸਾਂਭਦਾ ਵਾ ਤੇ ਫਿਰ ਮਗਰ ਇਹਨਾਂ ਦਾ ਜਿਹੜਾ ਘਰ ਦਾ ਖਰਚ ਵਾ, ਘਰ ਦਾ ਸੌਦਾ ਪੱਤਾ ਵਾ, ਘਰ ਦੇ ਸੌ ਖਰਚੇ ਆ, ਉਹ ਕਿੱਦਾਂ ਪੂਰੇ ਹੋਣਗੇ, ਕਿਉਂਕਿ ਇਹੋ ਇਕੱਲਾ ਕਮਾਊ ਸੀਗਾ। ਚਲੋ ਮੈਂ ਧੰਨਵਾਦ ਕਰਦਾ ਵਾਂ, ਇਹਨਾਂ ਦੇ ਲਾਗੇ ਇਸ ਭੈਣ ਦੀ ਬੁਟੀਕ ਸੀਗੀ, ਇਹਨਾਂ ਦੇ ਘਰ ਦੇ ਲਾਗੇ। ਇਹ ਭੈਣ ਕਹਿੰਦੀ ਕਿ ਵੀਰੇ, ਮੈਂ ਆਪਣੀ ਬੁਟੀਕ ਵੱਲ ਨੂੰ ਜਾਂ ਇਹਨਾਂ ਦੇ ਘਰ ਵੱਲ ਨੂੰ ਬਹੁਤ ਘੱਟ ਜਾਂਦੀ ਹਾਂ, ਕਿਉਂਕਿ ਜਦੋਂ ਇਸ ਵੀਰ ਦੀ ਮਾਂ ਨੂੰ ਮੈਂ ਦੇਖਦੀ ਸੀਗੀ, ਭੁੱਖੀ ਨੂੰ ਵੇਖਦੀ, ਪਿਆਸੀ ਨੂੰ ਵੇਖਦੀ, ਆਵਾਜ਼ਾਂ ਮਾਰਦੀ ਨੂੰ ਦੇਖਦੀ, ਤੇ ਉਹ ਮੇਰੇ ਤੋਂ ਦੇਖਿਆ ਨਹੀਂ ਸੀ ਜਾਂਦਾ, ਜਿਹਦਾ ਕਰਕੇ ਮੈਂ ਬੜੀਆਂ ਸੰਸਥਾਵਾਂ ਨੂੰ ਫੋਨ ਲਾਏ ਸੀਗੇ ਤੇ ਪਰ ਕਿਸੇ ਕਾਰਨਾਂ ਕਰਕੇ ਮਤਲਬ ਕਿ ਉਹ ਸਾਡੇ ਕੋਲ ਆਈਆਂ ਨਹੀਂ ਆ। ਕਿਉਂਕਿ ਵੀਰੇ, ਮੈਨੂੰ ਵੀ ਪਿਛਲੇ 10 ਦਿਨ ਤੋਂ ਭੈਣ ਫੋਨ ਲਾ ਰਹੀ ਸੀ, ਮੈਂ ਵੀ ਅੱਜ 10 ਦਿਨਾਂ ਬਾਅਦ ਆਇਆ ਵਾਂ। ਮੈਂ ਵੀ ਇਹ ਕਹਿ ਦੇਵਾਂ ਕਿ ਮੈਂ ਵੀ ਬੜਾ ਸਾਊ ਸੀਗਾ। ਕਾਰਨ ਇਹਦੇ ਇਹ ਹੁੰਦੇ ਆ ਕਿ ਸੰਗਤ ਜੀ, ਵੀ ਇੱਕ ਦਿਨ ਦੇ ਵਿੱਚ ਵਿੱਚ ਤੁਹਾਨੂੰ ਪਤਾ ਆਸ਼ਰਮ ਦਾ ਵੀ ਧਿਆਨ ਰੱਖਣਾ, ਸੋ ਉੱਥੇ ਲੋੜਾਂ ਹੁੰਦੀਆਂ ਉਹਦਾ ਵੀ ਧਿਆਨ ਰੱਖਣਾ, ਫਿਰ ਸਾਰੇ ਬੰਨੇ ਜਾਣਾ ਬੜਾ ਔਖਾ ਹੋ ਜਾਂਦਾ ਵਾ ਵੀ ਇਕੱਲਾ ਬੰਦਾ, ਤੁਹਾਨੂੰ ਪਤਾ ਕਿ ਜੇ 10 ਬੈੱਡਾਂ ਦਾ ਇੱਕ ਸਾਡੇ ਕੋਲ ਕਮਰਾ ਵਾ ਤੇ ਉੱਥੇ 10 ਬੈੱਡ ਹੀ ਲੱਗਣੇ ਆ, ਤੇ ਜੇਕਰ ਉੱਥੇ 20-25 ਪੇਸ਼ੈਂਟ ਆ ਜਾਂਦੇ ਆ ਤਾਂ ਸਾਨੂੰ ਦਿੱਕਤ ਹੁੰਦੀ ਹੈ। ਸੋ ਜਿੰਨੀ ਕੁ ਆਪਣੀ ਕਪੈਸਿਟੀ ਆ, ਹਰ ਕੋਈ ਸੇਵਾ ਸੰਸਥਾ ਵਾਲੇ ਸੇਵਾ ਕਰਦੇ ਆ, ਪਰ ਕਲਯੁੱਗ ਜ਼ਿਆਦਾ ਹੋਣ ਦਾ ਕਰਕੇ ਸਾਰੇ ਬੰਨੇ ਪਹੁੰਚਣਾ ਇੱਕੇ ਟਾਈਮ ਔਨ the spot ਔਖਾ ਹੋ ਜਾਂਦਾ ਵਾ। ਤੇ ਮੈਂ ਇਹ ਗੱਲ ਕਹਿ ਰਿਹਾ ਸੀਗਾ, ਆਪਣੇ ਫਿਰ ਪੁਆਇੰਟ ਤੇ ਆ ਰਿਹਾ ਵਾਂ ਕਿ ਜਿਵੇਂ ਸੰਗਤਾਂ ਕਹਿ ਰਹੀਆਂ ਵਾ ਕਿ ਧੜਾ ਧੜ ਆਸ਼ਰਮ ਖੁੱਲ੍ਹ ਰਹੇ ਆ, ਇਹ ਆਸ਼ਰਮ ਕਿਉਂ ਖੁੱਲ੍ਹ ਰਹੇ ਆ, ਕਾਹਤੋਂ ਖੁੱਲ੍ਹ ਰਹੇ ਆ, ਇਹਨਾਂ ਦੇ ਕਾਰਨ ਕਦੀ ਆਪਾਂ ਸ਼ਾਇਦ ਡੀਪਲੀ ਇਹਨਾਂ ਵਿੱਚ ਨਹੀਂ ਜਾਂਦੇ, ਕਿਉਂਕਿ ਜਿਹੜੇ ਆਸ਼ਰਮ ਇਸੇ ਕਰਕੇ ਖੁੱਲ੍ਹ ਰਹੇ ਆ ਕਿ ਕਿਤੇ ਨਾ ਕਿਤੇ ਪਰਿਵਾਰ ਜਿਹੜੇ ਆ ਆਪਣੇ ਪਰਿਵਾਰਾਂ ਨਾਲ ਖੜ੍ਹਨੋਂ ਹਟ ਗਏ ਆ, ਆਪਣੀਆਂ ਜ਼ਿੰਮੇਵਾਰੀਆਂ ਸਮਝਣੋਂ ਹਟ ਗਏ ਆ। ਹੁਣ ਇਸ ਮਾਂ ਦੀਆਂ ਦੋ ਧੀਆਂ, ਦੋਵਾਂ ਧੀਆਂ ਨੂੰ ਮੈਂ ਫੋਨ ਲਾਇਆ, ਉਹਨਾਂ ਨੇ ਇੱਕ ਧੀ ਨੇ ਤੇ ਇਹਨੂੰ ਮਾਤਾ ਭੈਣ ਜੀ ਨੂੰ ਸਾਫ਼ ਕਹਿ ਦਿੱਤਾ ਸੀਗਾ ਕਿ ਨਾ ਤੇ ਅਸੀਂ ਇਹਨਾਂ ਨੂੰ ਸਾਂਭਣਾ ਮਾਂ ਆਪਣੀ ਨੂੰ, ਤੇ ਨਾ ਤੁਹਾਨੂੰ ਕਿਤੇ ਭੇਜਣ ਦੇਣਾ ਵਾ, ਭਾਵੇਂ ਇੱਥੇ ਕੀੜੇ ਪੈ ਰਹਿਣ। ਭੈਣੇ, ਇਹੋ ਗੱਲ ਸੱਚੀ ਸੀਗੀ?
ਹਾਂਜੀ, ਹਾਂਜੀ, ਇਹੀ ਕਿਹਾ।
ਇਹ ਕਿਹੜੀ ਧੀ ਨੇ ਕਿਹਾ ਸੀ ਇਹਨਾਂ ਦੀ ਨੇ?
ਇਹ ਵੱਡੀ ਬੇਟੀ ਨੇ ਕਿਹਾ ਸੀ ਇਹਨਾਂ ਨੇ।
ਵੱਡੀ ਬੇਟੀ ਨੇ।
ਹਾਂਜੀ, ਉਹ ਜਿਸ ਦਿਨ ਤੁਹਾਨੂੰ ਕਾਲ ਮੈਂ ਬਾਅਦ ਚ ਕਰਦੀ ਹਾਂ, ਪਹਿਲਾਂ ਇਹਨਾਂ ਤੋਂ ਸਾਰੀ ਇਨਫੋਰਮੇਸ਼ਨ ਲਈ ਹੈ ਭੈਣਾਂ ਤੋਂ।
ਕਿੱਦਣ ਕਿਹਾ ਸੀਗਾ? ਕੋਈ 15 ਦਿਨ ਪਹਿਲਾਂ।
ਹਾਂਜੀ, 15 ਦਿਨ ਪਹਿਲਾਂ ਮੈਂ ਇਹਨਾਂ ਤੋਂ ਕਿਹਾ ਵੀ ਤੁਸੀਂ ਤੁਹਾਡਾ ਕੀ ਵਿਚਾਰ ਆ ਭੈਣੇ, ਜਾਂ ਤਾਂ ਤੁਸੀਂ ਆਪਦੀ ਮਾਂ ਨੂੰ ਲੈ ਜਾਓ ਆਪਦੇ ਕੋਲੇ, ਜਾਂ ਤੁਸੀਂ ਵੀ ਆ ਕੇ ਇੱਥੇ ਸਾਂਭ ਲਓ, ਇੱਕ ਜਾਣੀ ਇੱਥੇ ਰਹਿ ਪਓ ਸਾਡੇ ਕੋਲੇ, ਆ ਕੇ ਆਪਦੀ ਮਾਂ ਕੋਲੇ ਰਹਿ ਪਓ ਤੇ ਇਹਦੀ ਸੇਵਾ ਕਰੋ।
ਹਾਂਜੀ।
ਤੁਸੀਂ ਦੇਖੋ ਵੀ ਉਹਨੂੰ ਇੱਕ ਲੇਡੀਜ਼ ਦੀ ਲੋੜ ਆ। ਮੁੰਡਾ ਤਾਂ ਹੁਣ ਵਿਚਾਰਾ ਆਪਦਾ ਟਾਈਮ ਪਾਸ ਕਰਦਾ ਵਾ, ਜਿੰਨੀ ਜੋਗਾ ਕਮਾਈ ਕਰਦਾ ਆਪਦਾ ਖਾਈ ਪੀ ਜਾਂਦਾ, ਮਾਂ ਨੂੰ ਵੀ ਵਿਚਾਰਾ ਜਿੰਨੀ ਜੋਗਾ ਵਾ ਲਿਆ ਕੇ ਦੇ ਦਿੰਦਾ, ਪਰ ਉਹਦੇ ਹਾਲਾਤ ਬਹੁਤ ਖਰਾਬ ਆ।
ਹਾਂਜੀ। ਹਾਂਜੀ।
ਮੈਂ ਕਿਹਾ ਤੁਹਾਨੂੰ ਤੁਹਾਡੀ ਮਾਂ ਵਾ, ਤੁਸੀਂ ਇੱਕ ਜਾਣੀ ਦੀ ਲੋੜ ਆ, ਤੁਸੀਂ ਇਹਨੂੰ ਆ ਕੇ ਸਾਂਭੋ। ਪਰ ਉਹਨਾਂ ਨੇ ਮੈਨੂੰ ਸਪਸ਼ਟ ਜਵਾਬ ਦਿੱਤਾ, ਕਹਿੰਦੀ ਵੀ ਭੈਣੇ, ਕਹਿੰਦੀ ਇਹ ਗੱਲ ਤਾਂ ਤੂੰ ਮੇਰੇ ਕੋਲ ਕਰ ਨਾ ਵੀ ਜਾਂ ਕਿਸੇ ਆਸ਼ਰਮ 'ਚ ਅਸੀਂ ਆਪਦੀ ਮਾਂ ਨੂੰ ਭੇਜਣਾ, ਤੂੰ ਕੌਣ ਹੁੰਨੀ ਆ ਵੀ ਸਾਡੀ ਮਾਂ ਨੂੰ ਭੇਜਣ ਵਾਲੀ?
ਭੇਜਣਾ ਵੀ ਨਹੀਂ।
ਮੈਂ ਕਿਹਾ ਭੈਣੇ ਮੈਂ ਕੌਣ ਆ ਭੇਜਣ ਵਾਲੀ?
ਉਹ ਤਾਂ ਵਾਹਿਗੁਰੂ ਆ ਜੋ ਕਰਨਾ, ਜੇ ਉਹਨਾਂ ਨੂੰ ਮਨਜ਼ੂਰ ਹੋਇਆ ਆਸ਼ਰਮ 'ਚ ਸੇਵਾ ਲੱਗ ਗਈ ਤਾਂ ਲੱਗ ਜਾਣੀ ਆ, ਤੇ ਨਹੀਂ ਫਿਰ ਆ ਕੇ ਫਿਰ ਤੁਸੀਂ ਲੈ ਜਾਓ, ਮੈਂ ਕਿਹਾ।
ਤੇ ਅੱਜ ਭੈਣੇ ਜਦੋਂ ਅਸੀਂ ਤੁਹਾਨੂੰ ਕਿਹਾ ਸੀਗਾ ਕਿ ਭੈਣੇ ਅਸੀਂ ਆ ਰਹੇ ਆ, ਇਹਨਾਂ ਦੇ ਪਰਿਵਾਰ ਨੂੰ, ਜੋ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਵਾ ਜੀ ਆ, ਉਹਨਾਂ ਨੂੰ ਬੁਲਾਓ, ਤੁਸੀਂ ਇਹਨਾਂ ਭੈਣਾਂ ਨੂੰ ਫੋਨ ਲਾਇਆ ਜਾਂ ਗੱਲਬਾਤ ਕੀਤੀ ਇਹਨਾਂ ਨਾਲ ਕੋਈ?
ਹਾਂਜੀ, ਜਿਹੜੀ ਵੱਡੀ ਭੈਣ ਆ ਉਹ ਤਾਂ ਵੀਰ ਜੀ ਨਹੀਂ ਫੋਨ ਚੱਕਦੇ, ਜਦੋਂ ਵੀ ਲਾਉਂਦੇ ਆ ਉਹਦੇ ਹਸਬੈਂਡ ਕਹਿ ਦਿੰਦੇ ਆ, ਵੈਸੇ ਤਾਂ ਉਹਨਾਂ ਨੇ ਚੱਕਿਆ ਹੀ ਨਹੀਂ ਫੋਨ, ਪਤਾ ਨਹੀਂ ਬੰਦ ਬੁੰਦ ਕੀਤਾ ਜਾਂ ਬਲੋਕ ਲਿਸਟ 'ਚ ਪਾਇਆ, ਮੈਨੂੰ ਨਹੀਂ ਪਤਾ ਉਹ ਕੀ ਕੀਤਾ ਫੋਨ ਨੂੰ ਮੇਰੇ ਨੂੰ। ਤੇ ਉਹਨਾਂ ਨੇ ਜਵਾਬ ਹੀ ਸਪਸ਼ਟ ਕਹਿ ਤਾ ਵੀ ਮੈਂ ਤੁਹਾਡਾ ਫੋਨ ਚੱਕਣਾ ਨਹੀਂ, ਮੈਨੂੰ ਇਹਦੇ ਤੋਂ ਬਾਅਦ ਫੋਨ ਨਾ ਕਰੀ, ਵੀ ਅਸੀਂ ਨਹੀਂ ਮਾਂ ਨੂੰ ਜਾਣ ਦੇਣਾ ਤੇ ਨਾ ਮੈਂ ਇੱਥੇ ਹਲੇ ਮੈਂ ਲਿਆ ਸਕਦੀ ਹਾਂ। ਕਹਿੰਦੀ ਕੋਈ ਨਹੀਂ ਅਸੀਂ ਆਇਆ ਕਰਾਂਗੇ, ਦੇਖ ਜਿਆ ਕਰਾਂਗੇ, ਜੇ ਉਹ ਕਰਕੇ ਬਸ ਕੱਟਤਾ ਫੋਨ।
ਵੇਲੋ ਭੈਣੇ, ਜਦੋਂ ਸਮੇਂ ਚੰਗੇ ਸੀਗੇ, ਅੱਜ ਵੀ ਸਮੇਂ ਕਈਆਂ ਵੀਰਾਂ ਵਾਸਤੇ ਭੈਣਾਂ ਵਾਸਤੇ ਚੰਗੇ ਆ, ਜਿਹੜੇ ਰੱਬ ਨੂੰ ਜਾਂ ਆਪਣੀਆਂ ਮਾਵਾਂ ਨੂੰ ਰੱਬ ਸਮਝਦੇ ਆ।
ਹਾਂਜੀ, ਹਾਂਜੀ।
ਜਦੋਂ ਮਾਂ ਪਿਓ ਬਿਮਾਰ ਹੁੰਦਾ ਤੇ ਆਪਣਾ ਧਿਆਨ ਹੀ ਪੇਕਿਆਂ 'ਚ ਰਹਿੰਦਾ ਵਾ।
ਹਾਂਜੀ ਹਾਂਜੀ।
ਚੱਤੋ ਪੈਰ ਆਪਣੀ ਮਾਂ 'ਚ, ਆਪਣੇ ਭਰਾ 'ਚ, ਆਪਣੀ ਭੈਣ 'ਚ ਧਿਆਨ ਰਹਿੰਦੇ ਆ, ਪਤਾ ਨਹੀਂ ਮੇਰੀ ਮਾਂ ਨੇ ਦਵਾਈ ਲਈ ਹੋਣੀ ਆ ਕਿ ਨਹੀਂ ਲਈ ਹੋਣੀ, ਹੈ ਨਾ ਜੀ?
ਹਾਂਜੀ ਹਾਂਜੀ। ਲਈ ਆ ਕਿ ਨਹੀਂ ਲਈ। ਹਾਂਜੀ ਹਾਂਜੀ ਹਾਂਜੀ।
ਧਿਆਨ ਰਹਿੰਦਾ, ਚੱਤੋ ਪੈਰ ਧਿਆਨ ਰਹਿੰਦਾ ਵਾ। ਤੇ ਜਦੋਂ ਇਹੋ ਜਿਹੀ ਖਬਰ ਕੋਈ ਪਿੰਡੋਂ ਮਾੜੀ ਜਿਹੀ ਉੜਦੀ ਉੜਦੀ ਪਤਾ ਲੱਗ ਜੇ ਤੇ ਆਪਣੇ ਨਾ ਉਸੇ ਵੇਲੇ ਕਹਿੰਦੇ ਨੇ ਨਾ ਤੋੜਾ ਖੋਈ ਲੱਗਣ ਲੱਗ ਪੈਂਦੀ ਆ ਕਿ ਮੈਂ ਭੱਜ ਕੇ ਜਾ ਕੇ ਆਪਣੀ ਮਾਂ ਨੂੰ ਵੇਖਾਂ, ਮੇਰੀ ਮਾਂ ਸਹੀ ਆ।
ਹਾਂਜੀ। ਤੁਹਾਨੂੰ ਹਾਂ, ਤੁਹਾਡੀ ਗੱਲਾਂ ਦੇ ਵਿੱਚ ਗੱਲ ਵੀਰ ਜੀ ਮੈਂ ਕੱਟਦੀ ਹਾਂ, ਤੇ ਮੈਂ ਨਾ ਜਦੋਂ ਸਰਪੰਚ ਸਾਹਿਬ ਕੋਲੇ ਜਾ ਕੇ ਆਈ ਹਾਂ, ਜਿੱਦੇ ਸਾਈਨ ਕਰਾਏ ਆ ਕੁਲਦੀਪ ਤੇਰੇ ਤੇ ਕਰਮੀ ਦੇ, ਤੇ ਸਾਈਨ ਕਰਵਾਏ ਆ, ਤੇ ਨਾ ਉਹ ਇਹ ਨਾਲ ਦੇ ਘਰ ਵਾਲੀ ਆ, ਉਹਨੂੰ ਵੀ ਮੈਂ ਭੂਆ ਹੀ ਕਹਿੰਦੀ ਹੁੰਦੀ ਆ ਲੇਡੀਜ਼ ਨੂੰ, ਇਹਨਾਂ ਦੇ ਨਾਲ ਦਾ ਘਰ ਆ। ਤੇ ਕਹਿੰਦੀ, ਮੈਂ ਕਿਹਾ ਭੂਆ ਆਇਆ ਨਹੀਂ ਕੁੜੀਆਂ ਦਾ ਫੋਨ ਤੁਹਾਨੂੰ, ਵੀ ਕੀ ਆਂਦੀਆਂ ਹੁਣ ਕੀ ਵਿਚਾਰ ਆ ਉਹਨਾਂ ਦੀ? ਕਹਿੰਦੀ ਕਰਮੀ ਦਾ ਆਇਆ ਸੀ, ਉਹ ਐਂ ਪੁੱਛਦੀ ਸੀਗੀ ਵੀ ਮੇਰੇ ਪਤਾ ਨਹੀਂ ਉਹਨਾਂ ਦੇ ਪਿਓ ਦੀ ਕਿ ਭਰਾ ਦੀ ਕੋਈ ਬਿਮਾਰ ਬਮੂਰ ਚੱਲ ਰਿਹਾ ਵਾ ਹਨਾ, ਵੀ ਉਹ ਠੀਕ ਆ, ਉਹਦੇ ਬਾਰੇ ਮੈਥੋਂ ਨੰਬਰ ਲਿਆ ਵੀ ਉਹਦਾ ਪੁੱਛਣਾ ਵੀ ਠੀਕ ਠਾਕ ਆ ਜਾਂ ਨਹੀਂ।
ਅੱਛਾ, ਆਪ
ਤੇ ਮੇਰੇ ਦਿਲ ਨੂੰ ਇੰਨਾ ਹਲੂਣਾ ਲੱਗਿਆ ਨਾ ਵੀਰੇ, ਮੈਂ ਇੱਕ ਉਹਨਾਂ ਨੂੰ ਭੂਆ ਜੀ ਦੀ ਗੱਲ ਕੱਟ ਨਹੀਂ ਸਕੀ ਵੀ ਹਾਏ ਉਹਨੂੰ ਆਪਦੀ ਮਾਂ ਦੀ ਜਾਂ ਪਤਾ ਨਹੀਂ, ਤੇ ਅੱਗਿਓਂ ਜਾ ਕੇ ਉਹ ਫੋਨ ਦਾ ਪੁੱਛਦੀ ਆ ਰਿਸ਼ਤੇਦਾਰਾਂ ਨੂੰ ਵੀ ਤੁਸੀਂ ਠੀਕ ਹੋ ਕਿ ਨਹੀਂ ਠੀਕ, ਤੇ ਆਪਦੀ ਮਾਂ ਦਾ ਪੁੱਛਿਆ ਨੀਗਾ ਵੀ ਮੇਰੀ ਮਾਂ ਠੀਕ ਆ ਜਾਂ ਕਿਵੇਂ ਆ ਕਿਵੇਂ ਨਹੀਂ, ਵੀ ਮੇਰੀ ਮਾਂ ਨੂੰ ਰੋਟੀ ਫੜਾ ਕੇ ਖਾਧੀ ਆ ਜਾਂ ਨਹੀਂ ਖਾਧੀ ਆ।
ਚਲੋ, ਤੇ ਆਪਣੀ ਮਾਂ ਦਾ ਨਹੀਂ ਪੁੱਛਿਆ। ਤੇ ਅੱਜ
ਮੈਨੂੰ ਇੱਧਰ ਬੈਠੀ ਨੂੰ ਫਿਕਰ ਹੁੰਦਾ, ਮੈਂ ਸਰਪੰਚ ਦੇ ਜਦੋਂ ਗਈ ਆ ਮੁੰਡਾ ਨਾਲ ਆ।
ਭੈਣੇ ਮੇਰਾ ਨਾ ਦੋਸਤ ਵਾ ਵਾਰਸ ਪੰਜਾਬ ਦੀ ਜਥੇਬੰਦੀ ਦਾ, ਮਤਲਬ ਕਿ ਸੇਵਾਦਾਰ, ਅਸੀਂ ਪਾਣੀਆਂ 'ਚ 2 ਮਹੀਨੇ ਇਕੱਠੇ ਰਹੇ ਹਾਂ।
ਹਾਂਜੀ ਹਾਂਜੀ।
ਉਸ ਬੰਦੇ ਨੇ ਸ਼ਾਮੀ 7 ਵਜੇ ਸਾਡੇ ਤੋਂ ਜਾਨ ਛਡਾਉਣੀ ਸ਼ੁਰੂ ਕਰ ਦੇਣੀ, ਕਿਉਂ ਕਿ ਮੇਰਾ ਜਿਹੜਾ ਘਰੇ ਜਾਨਵਰ ਆ ਨਾ, ਡੌਗੀ ਆ, ਉਹ ਮੇਰੇ ਬਿਨਾਂ ਬਾਹਰ ਅੰਦਰ ਲੈਟਰਿਨ ਬਾਥਰੂਮ ਕਰਨ ਨਹੀਂ ਜਾਂਦਾ।
ਹਾਂਜੀ ਹਾਂਜੀ।
ਮਤਲਬ ਕਿ ਜਿੰਨਾ ਚਿਰ ਉਹਨੂੰ ਮੈਂ ਖੋਲ੍ਹਿਆ ਨਾ,
ਹਾਂਜੀ ਹਾਂਜੀ।
ਉਹਨਾਂ ਨੇ।
ਖੋਲ੍ਹ ਕੇ ਉਹਨੂੰ ਮੈਂ ਘੁਮਾ ਕੇ ਨਾ ਲਿਆਂਦਾ, ਤੇ ਓਨਾ ਚਿਰ ਉਹਨੇ ਆਪਣਾ ਜੰਗਲ ਪਾਣੀ ਨਹੀਂ ਜਾਣਾ, ਹੈ ਨਾ।
ਹਾਂਜੀ। ਨਹੀਂ ਜਾਣਾ ਜੀ।
ਹਾਂਜੀ
ਤੇ ਭੈਣੇ ਉਹ ਬੰਦਾ ਵੇਖ ਲਓ, ਇੱਕ ਜਾਨਵਰ ਨੂੰ ਵੀ ਇੰਨਾ ਪਿਆਰ ਕਰਦਾ ਵਾ, ਤੇ ਇਹ ਵੇਲਾ ਆਪਣੀ ਮਾਂ ਨੂੰ ਹੀ ਨਹੀਂ ਵੇਖ ਸਿਖਾਉਂਦੀਆਂ।
ਹਾਂਜੀ।
ਵੀਰੇ, ਇਹ ਭੈਣ ਆਈ ਜਿਹੜੀ ਕਿ ਜ਼ਿਆਦਾ ਉਹਨਾਂ ਨੂੰ ਕਰ ਰਹੀ ਹੈ, ਉਹਨਾਂ ਨੂੰ ਕੋਈ ਨਹੀਂ ਗਈ।
ਵੇਖ ਲਓ।
ਮੈਂ ਕਿਹਾ ਤੁਹਾਡੀ ਤਾਂ ਮਾਂ ਵਾ, ਮੈਂ ਤਾਂ ਫੇਰ ਦੂਰੋਂ ਨੇੜੋਂ ਆ, ਮੇਰੇ ਪਿੰਡ ਦੇ ਆ ਇਹਦੇ ਮੰਮੀ, ਬਸ ਮਾਨ ਤਾਨ ਮੇਰੇ ਮਾਂ ਪਿਓ ਬਹੁਤ ਮੰਨਦਾ ਇਹਨੂੰ, ਮੈਂ ਭੂਆ ਕਹਿੰਦੀ ਆ।
ਹੂੰ।
ਇਹ ਮੰਮੀ ਨੂੰ ਇਹਨਾਂ ਦੀ ਮੈਂ ਭੂਆ ਕਹਿੰਦੀ, ਜਾਣੀ ਕਿ ਉਹ ਵੀ ਮੇਰਾ ਬਹੁਤ ਪਿਆਰ ਕਰਦੀ, ਕਿਉਂਕਿ ਸ਼ੁਰੂ ਤੋਂ ਹੀ ਜਦੋਂ ਦੀ ਮੇਰੀ ਮੈਰਿਜ ਹੋਈ ਆ, ਮੈਂ ਆਉਂਦੀ ਜਾਂਦੀ ਉਹਦੇ ਕੋਲੇ, ਦੁੱਖ ਸੁੱਖ 'ਚ ਇਹ ਵੀ ਆਉਂਦੇ ਜਾਂਦੇ ਆ ਮੇਰੇ ਕੋਲੇ, ਤੇ ਐਂ ਕਰਕੇ ਬਸ ਪਿਆਰ ਬਣਿਆ ਹੋਇਆ, ਦੁੱਖ ਦੇ ਸੁੱਖ ਦੇ ਇਹਦਾ ਦੇਖਦੇ ਆ। ਤੇ ਜਦੋਂ ਆ ਘਰ ਦੀ ਕੰਡੀਸ਼ਨ, ਹੁਣ ਮੈਂ ਬਿਮਾਰ 2 ਸਾਲ ਮੈਂ ਉੱਧਰ ਗਈ ਨਹੀਂ ਦੁਕਾਨ ਤੇ, ਤੇ ਉਹ ਜ਼ਿਆਦਾ ਡਾਊਨ ਹੋ ਗਈ। ਜਦੋਂ ਦੀ ਹੁਣ ਮੈਂ ਜਾਣ ਲੱਗੀ ਆ ਤੇ ਮੇਰੇ ਮੱਥੇ ਲੱਗਦੀ, ਮੈਨੂੰ ਉਦੋਂ ਹੀ ਆਵਾਜ਼ਾਂ ਮਾਰਨ ਲੱਗ ਜਾਂਦੀ।
ਤੇ ਜੀ ਨੂੰ ਕੁਛ ਹੁੰਦਾ ਨਾ ਫਿਰ।
ਹਾਂਜੀ, ਫਿਰ ਮੈਂ ਆਪਦਾ ਲੋਕ ਵੀ ਨਹੀਂ ਖੋਲਦੀ, ਪਹਿਲਾਂ ਸਕੂਟਰੀ ਖੜਾ ਕੇ ਉਹਦੇ ਕੋਲੇ ਜਾਂਦੀ, ਪੁੱਛੂ ਭੂਆ ਤੂੰ ਠੀਕ ਆ?
ਹਾਂ,
ਪੁੱਤ ਠੀਕ ਹੀ ਆ। ਭੂਆ ਰੋਟੀ ਖਾ ਲਈ? ਦੇਖੂੰਗੀ, ਮੈਂ ਅੰਦਰ ਨਹੀਂ ਵੜਦੀ, ਮੈਂ ਵੀ ਬਾਹਰ ਹੀ ਜਦੋਂ ਬੈਠੀ ਹੁੰਦੀ ਤੇ ਕਹਿਣਾ ਨਹੀਂ ਖਾਧੀ। ਮੈਂ ਕਿਹਾ ਚੱਲ ਰੁਕ, ਫਿਰ ਮੈਂ ਲੈ ਕੇ ਆਉਂਦੀ।
ਲੈ ਕੇ ਆਉਣੀ ਹੈ।
ਜਦੋਂ ਆਂਢ ਗੁਆਂਢ ਮੇਰੇ ਕੋਲੇ ਕੋਈ ਆ ਜਾਂਦਾ, ਉਹ ਕਹਿਣਗੇ ਤੂੰ ਰਹਿਣ ਦੇ, ਤੂੰ ਆਪਦੀ ਦੁਕਾਨ ਖੋਲ੍ਹ ਲਾ, ਵੀ ਕੋਈ ਨਹੀਂ ਅਸੀਂ ਹੁਣ ਫੜਾ ਜਾਂਦੇ ਰੋਟੀ।
ਅਸੀਂ ਦੇ ਜਾਂਦੇ ਹਾਂ।
ਫਿਰ ਮੈਂ ਜਿੱਦਾਂ ਦਾ ਹੁਣ ਪਤਾ ਲੱਗਾ ਵੀ ਰੋਟੀ ਖਾਂਦੇ, ਮੈਂ ਡੇਲੀ ਲੈ ਕੇ ਜਾਂਦੀ ਰੋਟੀ। ਆਹ ਪੁੱਛ ਲਓ ਭਲਾ ਭੂਆ ਨੂੰ ਵੀ ਪੁੱਛ ਲਓ, ਜਿੱਦਾਂ ਦਾ ਮੈਨੂੰ ਪਤਾ ਲੱਗੇ।
ਨਹੀਂ, ਸੱਚ ਆ ਬਿਲਕੁਲ।
ਅੱਜ ਮਨ ਨੂੰ ਸਕੂਨ ਮਿਲ ਰਿਹਾ।
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਵੀ ਤੁਸੀਂ ਆ ਰਹੇ ਹੋ ਅੱਜ। ਮੈਨੂੰ ਟੈਨਸ਼ਨ 'ਚ ਹੀ ਲੰਘਦੀ ਆ ਜਿੱਦਾਂ ਦੀ ਮੈਂ ਉਹਦੀ ਕੰਡੀਸ਼ਨ ਦੇਖ ਆਈ ਹਾਂ। ਮੈਂ ਦੇਖੋ ਸਾਰੇ ਘਰਾਂ 'ਚ ਸਾਰਿਆਂ 'ਚ ਕਹਿ ਕੇ ਆਈ ਹਾਂ ਵੀ ਤੁਸੀਂ ਆਇਓ ਅੱਜ, ਵੀਰੇ ਹੁਣਾਂ ਨੇ ਆਉਣਾ ਮਾਤਾ ਨੂੰ ਲੈਣ। ਉਹ ਕਹਿੰਦੇ ਕੋਈ ਨਹੀਂ ਅਸੀਂ ਭੈਣੇ ਤੁਹਾਡੇ ਨਾਲ ਆ, ਸਾਰਾ ਵਿਹੜਾ ਕਹਿੰਦਾ ਤੁਸੀਂ ਟੈਨਸ਼ਨ ਨਾ ਲਓ, ਬਹੁਤ ਵਧੀਆ ਤੁਸੀਂ ਕਰ ਰਹੇ ਹੋ।
ਭੈਣੇ ਵੇਖ ਲਓ,
ਜੇ ਮਾਤਾ ਦੀ ਸੇਵਾ ਹੋ ਜੂ ਜਿਹੜੀ ਜ਼ਿੰਦਗੀ 2-4 ਮਹੀਨੇ ਦੀ ਵਧੀਆ ਲੰਘ ਜੂ ਇਹਦੀ।
ਜੇਕਰ ਆਪਾਂ ਕੋਈ ਚੜ੍ਹਦੀ ਕਲਾ ਦੇ ਕੰਮ 'ਚ ਤੁਰੀਏ ਤਾਂ ਰੱਬ ਆਪਣਾ ਸਾਥ ਦਿੰਦਾ ਹੀ ਦਿੰਦਾ, ਹਨਾ।
ਹਾਂਜੀ ਹਾਂਜੀ
ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਆਏ ਹਾਂ ਜੋ ਹਾਂ, ਪਰ ਤੁਸੀਂ ਪਹਿਲ ਤੁਸੀਂ ਕੀਤੀ।
ਹਾਂਜੀ ਵੀਰੇ, ਇੱਥੇ ਨਾ ਮੇਰੇ, ਹਾਂਜੀ, ਮੇਰੇ ਸਿਸਟਰ ਹੁਣੀ ਆਏ, ਉਹਨਾਂ ਦੇ ਬੈਠਿਆਂ ਤੇ ਮੈਂ ਇੰਨੀਆਂ ਸੰਸਥਾਵਾਂ ਨੂੰ ਫੋਨ ਵਿੱਚੋਂ ਸਰਚ ਕਰ ਕਰਕੇ ਲਾਏ, ਉਹਨਾਂ ਨੇ ਵੀ ਮੇਰਾ ਸਾਥ ਦਿੱਤਾ।
ਜੇ ਤੁਸੀਂ ਪਹਿਲ ਨਾ ਕਰਦੇ ਤੇ ਸਾਨੂੰ ਇਹ ਸੇਵਾ ਨਹੀਂ ਸੀ ਮਿਲਣੀ।
ਉਹ ਕਹਿੰਦੇ ਜੇ ਤੂੰ ਇਹ ਕਦਮ ਪੁੱਟਿਆ ਨਾ, ਵਾਹਿਗੁਰੂ ਜੀ ਤੇਰੀ ਜ਼ਰੂਰ ਬਾਂਹ ਫੜਨਗੇ, ਵੀਰੇ ਹੁਣੀ ਆਉਣਗੇ, ਤੂੰ ਟੈਨਸ਼ਨ ਨਾ ਲੈ ਮੈਨੂੰ ਕਹਿੰਦੀ।
ਆ ਰਹੇ 5 ਮਿੰਟ।
ਮੈਂ ਕਿਹਾ ਆਉਣਗੇ ਤਾਂ ਸਹੀ, ਉਹ ਵੀਰੇ ਉਹਨਾਂ ਜੇ ਨਾ ਆਉਣਾ ਹੋਵੇ ਨਾ ਮੈਨੂੰ ਤਸੱਲੀ ਨਾ ਦਿੰਦੇ, ਉਹ ਮੇਰਾ ਫੋਨ ਨਾ ਚੱਕਦੇ।
ਹੂੰ।
ਮੈਂ ਕਿਹਾ ਉਹਨਾਂ ਨੇ ਚੱਕਿਆ, ਮੈਨੂੰ ਤਸੱਲੀ ਦਿੱਤੀ ਵੀ ਉਹ ਆਉਣਗੇ। ਪਰ ਫਿਰ ਵੀ ਮੈਂ ਕਹਿ ਰਹੀ ਸੀ, ਮੈਂ ਕਿਹਾ ਚੱਲ ਇੱਕ ਵਾਰ ਉਹ ਐਡੀ ਦੂਰ ਆ, ਇਹਨਾਂ ਦੇ ਘਰ ਦੇ ਕਹਿੰਦੇ ਵੀ ਉਹ ਐਡੀ ਦੂਰ ਨਹੀਂ ਜਾਇਆ ਜਾਣਾ, ਕੋਈ ਨੇੜੇ ਵੇਖ ਲੈ। ਮੈਂ ਫਿਰ ਵੀ ਸਰਚ ਮਾਰੀ ਜਾਂਦੀ ਸੀ ਵੀ ਮੈਨੂੰ ਕੋਈ ਨੇੜੇ ਲੱਭ ਜੇ ਸੰਸਥਾ ਵਾਲੇ ਵੀਰ, ਮੈਂ ਉੱਥੇ ਇਹਨਾਂ ਨੂੰ ਛੱਡਿਆ ਵਾਂ ਮਾਤਾ ਨੂੰ।
ਹਾਂਜੀ,
ਪਰ ਮੈਨੂੰ ਪੂਰਾ ਭਰੋਸਾ ਸੀ ਵੀਰੇ ਵਾਹਿਗੁਰੂ ਤੇ, ਤੁਸੀਂ ਰੱਬ ਬਣ ਕੇ ਤੁਸੀਂ ਆਏ ਆ ਸਾਡੇ ਘਰੇ।
ਚਲੋ
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਵਾਹਿਗੁਰੂ।
ਮੈਂ ਕਹਿੰਦੀ ਆ ਪਰਮਾਤਮਾ ਤੁਹਾਡੀ ਨਾ ਜ਼ਿੰਦਗੀ ਇੰਨੀ ਲੰਬੀ ਕਰੇ ਨਾ, ਬਹੁਤ ਜ਼ਿਆਦਾ, ਤੇ ਦਿਨ ਦੁੱਗਣਾ ਰਾਤ ਚੌਗੁਣਾ ਤੁਹਾਡੀ ਸੰਸਥਾਵਾਂ ਬਹੁਤ ਤਰੱਕੀਆਂ ਕਰੇ, ਤੁਹਾਡੇ ਬੱਚੇ ਕਾਮਯਾਬ ਹੋਣ।
ਭੈਣੇ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਮੈਂ ਕਹਿੰਦੀ ਮੈਂ ਇੰਨੀਆਂ ਅਸੀਸਾਂ ਦੇ, ਮੇਰੇ ਕੋਲ ਕੋਈ ਲਫ਼ਜ਼ ਨਹੀਂ ਕੋਈ ਕਹਿਣ ਨੂੰ ਤੁਹਾਡੇ ਲਈ ਵੀ ਮੈਂ ਕੀ ਕਵਾਂ।
ਭੈਣੇ ਅਰਦਾਸ ਕਰਿਓ ਸਾਡੀ ਇਹਨਾਂ ਵੀਰਾਂ ਦੀ, ਠੀਕ ਹੈ ਜੀ, ਵੀ ਰੱਬ ਸਾਨੂੰ ਇਮਾਨਦਾਰੀਆਂ ਦੇਵੇ, ਤੰਦਰੁਸਤੀਆਂ ਦੇਵੇ, ਕਿਉਂਕਿ ਹਾਂਜੀ ਹਾਂਜੀ ਹੂੰ ਵਾਹਿਗੁਰੂ।
ਹਾਂਜੀ, ਸਾਰਿਆਂ ਦੀ ਹੈ ਨਾ ਵੀ ਆਇਆ। ਦੇਖ ਲਓ ਹੁਣ ਟਾਈਮ ਦੇਖ ਲਓ ਕੀ ਹੋਇਆ ਵਾ ਜਸਪ੍ਰੀਤ, ਵੇਖ ਲਓ 8:30 ਹੋ ਗਏ ਆ। ਦੇਖ ਲਓ ਕਿਹੜੇ ਵੇਲੇ ਹੁਣ ਐਡੀ ਦੂਰ ਜਾਣਾ, ਹੁਣ ਮੈਨੂੰ ਟੈਨਸ਼ਨ ਹੀ ਰਹਿਣੀ ਆ। ਤੁਸੀਂ ਵੀਰੇ ਮੈਨੂੰ ਫੋਨ ਕਰ ਦਿਓ ਵੀ ਮੈਂ ਪਹੁੰਚ ਗਿਆ, ਠੀਕ ਆ?
ਜ਼ਰੂਰ ਭੈਣੇ, ਜ਼ਰੂਰ।
ਤੇ ਮੈਂ ਵੀ
ਮੈਂ ਸਕਦੀ ਆ ਸਰਵਣ ਵੀਰ ਨੂੰ ਵੀ ਇੱਕ ਵਾਰੀ ਕੈਮਰੇ 'ਚ ਦਿਖਾ। ਇਹ ਵੀਰ ਵਾ, ਨਾਲ ਦੀ ਨਾਲ ਆਪਣੇ ਆਪ ਨੂੰ ਵੀ ਆਕਾਸ਼ ਕੈਮਰੇ 'ਚ ਦਿਖਾ।
ਹਾਂਜੀ।
ਇਹ ਆਕਾਸ਼ ਵੀਰ ਵਾ ਮੇਰਾ ਆ, ਮੈਂ ਕੈਮਰੇ 'ਚ ਵੀਰ ਨੂੰ ਦਿਖਾਉਣਾ ਵਾ, ਇੱਕ ਮਿੰਟ ਛੱਡੀ। ਠੀਕ ਹੈ ਜੀ ਸੰਗਤ ਜੀ, ਇਹ ਮੇਰਾ ਵੀਰ ਆਕਾਸ਼ ਵੀਰ ਆ, ਜਿਹੜਾ ਮਤਲਬ ਕਿ ਸਾਡੀਆਂ ਵੀਡੀਓਜ਼ ਬਣਾਉਂਦਾ ਸੇਵਾ ਦੀਆਂ। ਮੈਂ ਇਹਨਾਂ ਵੀਰਾਂ ਦੇ ਸਦਕੇ ਜਿਹੜਾ ਅੱਜ ਸਾਨੂੰ ਸੇਵਾ ਸੰਸਥਾ ਨੂੰ ਪਿਆਰ ਮਿਲ ਰਿਹਾ ਵਾ, ਸੇਵਾ ਸੰਸਥਾ ਨੂੰ ਮਾਣ ਮਿਲ ਰਿਹਾ ਵਾ ਇਹਨਾਂ ਵੀਰਾਂ ਦੇ ਸਿਰ 'ਤੇ, ਕਿਉਂਕਿ ਆਕਾਸ਼ ਵੀਰ ਆ, ਹਰ ਸਮੇਂ ਮੇਰੇ ਨਾਲ ਵੀਡੀਓ ਬਣਾਉਂਦਾ ਵਾ। ਜੇਕਰ ਇਹ ਵੀਡੀਓ ਨਾ ਬਣਾਵੇ ਤੇ ਸੰਗਤ ਨੂੰ ਸਾਡੀਆਂ ਜੋ ਸੇਵਾਵਾਂ ਵਾ, ਮਾੜੀਆਂ ਚੰਗੀਆਂ ਵਾ, ਉਹਨਾਂ ਬਾਰੇ ਨਹੀਂ ਪਤਾ ਲੱਗਣਾ। ਤੇ ਜੇਕਰ ਸਾਡੇ ਮੇਰੇ ਨਾਲ ਸਰਵਣ ਵੀਰ ਵਾ, ਇਹ ਸਾਰੇ ਮੇਰੇ ਨਾਲ ਉੱਥੇ ਵੀ ਭੈਣੇ ਜਾਂਦਾ ਵਾ ਜਿੱਥੇ ਸਾਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਵੀ ਅਗਲੇ ਸਾਨੂੰ ਕਿਹੋ ਜਿਹੇ ਟੱਕਰਨੇ ਆ। ਜਦੋਂ ਕਿਸੇ ਬੰਦੇ ਨੂੰ ਛੁਡਾਉਣ ਜਾਣਾ ਹੁੰਦਾ ਵਾ ਜਾਂ ਆਪਾਂ ਕਿਸੇ ਨੂੰ ਰੈਸਕਿਊ ਕਰਨ ਜਾਣਾ ਹੁੰਦਾ ਵਾ, ਮੇਰੇ ਤੇ ਕੋਈ ਵੀ ਆਂਚ ਆਉਣ ਤੋਂ ਪਹਿਲਾਂ ਅੱਗੇ ਇਹ ਹੋ ਜਾਂਦੇ ਆ। ਬੜੀ ਥਾਈਂ ਵੇਖਿਓ ਤੁਸੀਂ ਵੀਡੀਓ ਦੇ ਵਿੱਚ, ਕੋਈ ਮੇਰੇ ਤੇ ਚੜ੍ਹਾਈ ਕਰਨ ਲੱਗਦਾ ਨਾ, ਅੱਗੇ ਖਲੋ ਜਾਂਦੇ ਆ ਵੀ ਪਹਿਲਾਂ ਤੂੰ ਸਾਡੇ ਨਾਲ ਨਜਿੱਠ, ਫਿਰ ਸਾਡੇ ਭਰਾ ਨਾਲ ਨਜਿੱਠੀਂ। ਠੀਕ ਹੈ ਜੀ। ਪਿੰਡ 'ਚ ਵੀ ਕੋਈ ਵਾਕਿਆ ਹੋਵੇ, ਕੋਈ ਗੱਲਬਾਤ ਹੋਵੇ, ਕਿਉਂਕਿ ਭੈਣੇ ਜੇਕਰ ਸੰਗਤ ਪਿਆਰ ਕਰਦੀ ਹੈ ਤੇ ਲੱਗਣ ਵਾਲੇ ਵੀ ਵਾਧੂ ਹੁੰਦੇ ਆ, ਬਹੁਤ ਹੁੰਦੇ ਆ। ਠੀਕ ਹੈ ਜੀ। ਇਹ ਹਰ ਥਾਂ ਖਲੋਂਦੇ ਆ। ਆਸ਼ਰਮ ਦੇ ਵਿੱਚ ਜਾ ਕੇ ਮੈਂ ਕੁਝ ਨਹੀਂ ਕਰਨਾ, ਮੈਂ ਜਾ ਕੇ ਆਪਣਾ ਬਹਿ ਜਾਣਾ। ਮੇਰਾ ਕੰਮ ਆ ਸਿਰਫ ਸੋਸ਼ਲ ਮੀਡੀਆ ਨੂੰ ਸੰਭਾਲਣਾ ਤੇ ਜਾਂ ਇੱਦਾਂ ਸੰਗਤ ਨਾਲ ਇੱਦਾਂ ਆਪਣਾ ਮਤਲਬ ਸੰਗਤ ਨੂੰ ਮਿਲਣਾ। ਜਿਹੜਾ ਉੱਥੇ ਹੱਥੀਂ ਕੰਮ ਆ, ਰੋਟੀ ਪਾਣੀ ਬਣਵਾਉਣਾ ਵਾ, ਉਹ ਵੀ ਇਹਨਾਂ ਦੀ ਟੈਨਸ਼ਨ, ਉੱਥੇ ਭੈਣਾਂ ਵਾ, ਉਹਨਾਂ ਤੋਂ ਬਣਵਾਉਣਾ ਵਾ। ਜਿਹੜੇ ਨਵਾਉਣੇ ਧਵਾਉਣੇ ਆ, ਆਪ ਲੈਟਰਿਨ ਬਾਥਰੂਮ ਚੁੱਕਦੇ ਆ। ਹੁਣ ਤੁਸੀਂ ਸੱਚ ਜਾਣਿਓ, ਇਹਨਾਂ ਦੀਆਂ ਭੈਣਾਂ ਨੇ ਕਿਉਂ ਨਹੀਂ ਇਹਨੂੰ ਰੱਖਿਆ ਵੀ ਇਹਦੀ ਲੈਟਰਿਨ ਬਾਥਰੂਮ ਧੋਣਾ ਪੈਣਾ? ਮੇਨ ਪ੍ਰੋਬਲਮ ਇਹ ਆ। ਠੀਕ ਹੈ ਜੀ। ਹੁਣ ਉੱਥੇ 70-80 ਜਾਣੇ ਆ, ਇਹ ਲੈਟਰਿਨ ਬਾਥਰੂਮ 'ਚ ਸੌਂਦੇ ਆ। ਮੇਰੀ ਗੱਲ ਸੁਣ ਲਿਓ, ਉੱਠਦੇ ਸਾਰ ਹੀ ਲੈਟਰਿਨ ਬਾਥਰੂਮਾਂ ਦੇ ਵਿੱਚ ਹੀ ਉਹਨਾਂ ਦੇ ਰਹਿੰਦੇ ਆ। ਤੇ ਰਾਤ ਨੂੰ ਸੌਣ ਤੱਕ ਹੀ ਉਹਨਾਂ ਦਾ ਬਸ ਲੈਟਰਿਨ, ਕਿਸੇ ਨੇ ਲੈਟਰਿਨ ਕਰ ਲਈ ਆ ਤੇ ਕਿਸੇ ਦੀ ਧੋਤੀ ਆ ਤੇ ਕਿਸੇ ਨੇ ਕਰ ਲਈ ਆ, ਇਦਾਂ ਹੀ ਚੱਲਦਾ ਵਾ। ਤੇ ਅੱਜ ਕੱਲ੍ਹ ਆਪਣੇ ਮਾਂ ਪਿਓ ਦੀ ਲੈਟਰਿਨ ਚੁੱਕਣੀ ਬੜੀ ਔਖੀ ਹੁੰਦੀ ਆ।
ਦੇਖ ਲਓ, ਸਾਂਭ ਨਹੀਂ ਸਕਦੇ ਹੈਂ, ਇੱਕ ਮਾਂ ਨੂੰ ਨਹੀਂ ਸਾਂਭ ਸਕਦੇ ਤੇ ਤੁਸੀਂ ਦੇਖ ਲਓ ਕਿੰਨੀਆਂ ਮਾਵਾਂ ਨੂੰ।
ਤੇ ਫੇਰ ਭਾਵੇਂ ਇਹਨਾਂ ਨੇ ਜਿੰਨਾ ਮਰਜ਼ੀ ਸੇਵਾ ਕੀਤੀ ਹੋਵੇ, ਭਾਵੇਂ ਮੇਰੇ ਤੋਂ ਆਉਣ ਤੋਂ ਪਹਿਲਾਂ ਹੀ ਹਜੇ ਆਸ਼ਰਮ ਧੋ ਕੇ ਹਟੇ ਹੋਣ, ਕਈ ਵਾਰੀ ਮੈਨੂੰ ਕੋਈ ਗੱਲ ਲੱਗੇ ਵੀ ਯਾਰ ਤੁਸੀਂ ਇੱਥੇ ਬੈਠੇ ਕੀ ਕਰਨ ਡਏ ਜੇ, ਭਾਵੇਂ ਹਜੇ ਹੁਣੇ ਆਣ ਕੇ ਬੈਠਾ ਵਾ, ਇਹਨਾਂ ਨੇ ਮੇਰੇ ਅੱਗੇ ਨਹੀਂ ਬੋਲਣਾ।
ਹਾਂਜੀ, ਹਾਂਜੀ,
ਇਹਨਾਂ ਨੇ ਮੈਨੂੰ ਇੰਨਾ ਪਿਆਰ ਦੇਣਾ, ਰਿਸਪੈਕਟ ਦੇਣਾ। ਇਹਦਾ ਇਹ ਨਹੀਂ ਆ ਵੀ ਇਹ ਪਿਆਰ ਹੀ ਇੰਨਾ ਦਿੰਦੇ ਆ ਮੈਨੂੰ, ਰਿਸਪੈਕਟ ਹੀ ਇੰਨੀ ਦਿੰਦੇ ਆ। ਪਰ ਇਹ ਜੇ ਨਾ ਨਾਲ ਹੋਣ, ਮੇਰੇ ਨਾਲ ਨਾ ਖਲੋਣ, ਤੇ ਮੈਂ ਭੈਣੇ ਇੱਥੇ ਨਹੀਂ ਸੀ ਅੱਜ ਆ ਸਕਦਾ। ਚਲੋ ਇਹਨਾਂ ਦੀ ਵੀ ਅਰਦਾਸ ਕਰਿਓ, ਵੀਰਾਂ ਦੀ, ਇਹਨਾਂ ਦੀ ਸਾਰੇ ਅਰਦਾਸ ਕਰਿਓ ਕਿ ਰੱਬ ਸਾਨੂੰ ਇਮਾਨਦਾਰੀਆਂ ਦੇਵੇ।
ਹਾਂ, ਇਹਨਾਂ ਨੂੰ ਤੰਦਰੁਸਤੀ ਰੱਖੇ, ਜ਼ਿੰਦਗੀ ਇਹਨਾਂ ਦੀ ਲੰਬੀ ਕਰੇ, ਇਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਰੱਖੇ, ਕੋਈ ਦੁੱਖ ਨਾ, ਵਾਹਿਗੁਰੂ ਜੀ ਇਹਨਾਂ ਨੂੰ ਕੋਈ ਵੀ ਦੁੱਖ ਨਾ, ਤੱਤੀ ਵਾ ਨਾ ਲੱਗੇ।
ਬਾਕੀ ਸੰਗਤ ਜੀ, ਮੈਂ ਧੰਨਵਾਦ ਕਰਦਾ ਵਾਂ ਇਹਨਾਂ ਭੈਣ ਜੀ ਹੁਣਾਂ ਦਾ, ਜਿਨ੍ਹਾਂ ਨੇ ਉਦਮ ਕੀਤਾ, ਜਿਨ੍ਹਾਂ ਦੀ ਬਦੌਲਤ ਅੱਜ ਸਾਨੂੰ ਸੇਵਾ ਕਰਨ ਦਾ, ਸੇਵਾ ਤੇ ਅਸੀਂ ਨਹੀਂ ਕੀਤੀ, ਸਗੋਂ ਭੈਣ ਉਹਨਾਂ ਨੇ ਸੇਵਾ ਕੀਤੀ, ਪ੍ਰਸ਼ਾਦਾ ਪਾਣੀ ਛਕਾਇਆ, ਇੰਨਾ ਪਿਆਰ ਸਤਿਕਾਰ ਦਿੱਤਾ।
ਤੇ ਕੌਣ ਆ ਸੇਵਾ ਕਰਨ ਵਾਲੀ? ਉਹ ਵਾਹਿਗੁਰੂ ਕਰਨ ਕਰਾਉਣ ਵਾਲਾ।
ਅੱਜ ਕੱਲ੍ਹ ਭੈਣੇ ਕਿਸੇ ਨੂੰ ਹੱਸ ਕੇ ਮਿਲ ਲਈਏ ਨਾ, ਇਹ ਵੀ ਇੱਕ ਸੇਵਾ ਹੀ ਆ, ਕਿਉਂਕਿ ਸਾਰੀ ਦੁਨੀਆ ਸਾੜ ਸਾੜ ਦੀ ਭਰੀ ਆ।
ਹਾਂਜੀ।
ਸਾਰੇ ਹਰ ਕਿਸੇ ਦੇ ਦਿਲ 'ਚ ਸਾੜ ਹੀ ਸਾੜ ਆ। ਠੀਕ ਹੈ ਜੀ। ਕਿਸੇ ਨੂੰ ਹੱਸ ਕੇ ਹੀ ਬੁਲਾ ਲਓ, ਇਹ ਵੀ ਪਿਆਰ ਵਾ। ਅੱਜ ਕੱਲ੍ਹ ਕੋਈ ਕਿਸੇ ਨੂੰ ਵੇਖ ਨਹੀਂ ਸਿਖਾਉਂਦਾ।
ਹਾਂਜੀ।
ਤੇ ਤੁਸੀਂ ਇੰਨਾ ਪਿਆਰ ਦਿੰਦੇ ਜੇ ਹਨਾ, ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ ਜੀ। ਸੋ ਸੰਗਤ ਜੀ, ਇਹਨਾਂ ਦੀ ਭੈਣ ਜੀ ਹੁਣਾਂ ਦੀ ਜੇ ਤੁਹਾਨੂੰ ਸੇਵਾ ਵਧੀਆ ਲੱਗੀ ਤੇ ਇੱਕ ਵਾਰੀ ਜ਼ਰੂਰ ਇਹਨਾਂ ਦੀ ਵੀ, ਪਰਿਵਾਰ ਦੀ ਵੀ, ਇਹਨਾਂ ਦੇ ਬੱਚਿਆਂ ਦੀ ਵੀ ਚੜ੍ਹਦੀ ਕਲਾ ਦੀ ਅਰਦਾਸ ਜ਼ਰੂਰ ਕਰਿਓ ਜੀ। ਸੋ ਇੰਨੀਆਂ ਕੁ ਗਲਤੀਆਂ, ਇੰਨਾ ਕੁ ਸੇਵਾ ਕਰਦੇ ਹਾਂ, ਜੇਕਰ ਕੋਈ ਇਹੋ ਜਿਹਾ ਵਰਡ ਬੋਲਿਆ ਗਿਆ ਹੋਵੇ ਤੇ ਜ਼ਰੂਰ ਭੈਣ ਭਰਾਵਾਂ ਅੱਗੇ ਅਸੀਂ ਖਿਮਾ ਦੇ ਜਾਚਕ ਹਾਂ। ਸੋ ਇਸ ਸੇਵਾ ਨੂੰ ਜੇ ਤੁਹਾਨੂੰ ਸੇਵਾ ਵਧੀਆ ਲੱਗਦੀ ਤਾਂ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।
ਮੈਂ ਦੁਬਾਰਾ ਤੋਂ ਫੇਰ ਬਾਬਾ ਜੀ ਦਾ, ਆਪਣੇ ਵੀਰ ਦਾ, ਛੋਟੇ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਵਾਹਿਗੁਰੂ ਜੀ ਸੋਨੀ ਸੁਸਾਇਟੀ ਨੂੰ, ਹਨਾ, ਸੰਸਥਾਵਾਂ ਨੂੰ, ਬਾਬਾ ਰਤਨ ਦੇਵ ਸੇਵਾ ਸੁਸਾਇਟੀ ਨੂੰ।
ਭੈਣੇ, ਮੈਂ ਬੱਚਾ ਵਾਂ ਤੁਹਾਡਾ। ਬੱਚਾ ਪਾਦੀ ਬਹੁਤ ਤਗੜੀ ਆ।
ਦਿਨ ਦੁੱਗਣੀਆਂ ਰਾਤ ਚੌਗਣੀਆਂ ਤੁਹਾਨੂੰ ਤਰੱਕੀਆਂ ਦੇਣ।
ਵਾਹਿਗੁਰੂ।
ਬਹੁਤ ਸੋਹਣਾ ਕੰਮ ਕਰ ਰਹੇ ਹੋ ਵੀਰੇ, ਜੁਗ ਜੁਗ ਜੀਓ ਤੁਸੀਂ। ਮੈਂ ਤਾਂ ਇਹੀ ਅਰਦਾਸ ਮੰਗੂਗੀ, ਮੇਰੇ ਵੀਰ ਆ, ਇੱਕ ਮੇਰਾ ਉਹ ਵੀਰ ਛੋਟਾ ਤੇ ਆ ਮੇਰੇ ਵੀਰ ਤਿੰਨ ਹੋਰ ਆ ਗਏ ਮੇਰੇ ਨਾਲ।
ਧੰਨਵਾਦ। ਭੈਣੇ, ਮੈਂ ਅੱਗੇ ਕਹਿੰਦਾ ਹੁੰਦਾ ਵੀਰਾਂ ਨੂੰ, ਕਹਿੰਦਾ ਨਾ ਕਿ ਜੁਗ ਜੁਗ ਜੀਣ ਨਾਲੋਂ ਸਾਨੂੰ ਜਿੰਨੀ ਕੁ ਰੱਬ ਉਮਰ ਦੇਵੇ ਨਾ, ਉਨੀ ਕੁ ਇਮਾਨਦਾਰੀ ਨਾਲ ਦੇਵੇ।
ਹੈਂ। ਹਾਂਜੀ, ਹਾਂਜੀ, ਇੰਨਾ, ਹਾਂਜੀ, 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 ਹਾਂਜੀ।
ਕਈ ਵਾਰ ਇੰਨੀਆਂ ਉਮਰ ਲੈ ਕੇ ਵੀ ਕਈ ਵਾਰ ਨਾ ਬਾਅਦ ਚ ਐਂਡਲੀ ਉਮਰੇ ਰੱਬ ਤੋਂ ਮੌਤ ਮੰਗਦੇ ਹੁੰਦੇ, ਰੱਬਾ ਹੁਣ ਤਾਂ ਮੌਤ ਹੀ ਦੇ ਦੇ, ਚੰਗੀ ਆ। ਮੈਂ ਨਾ ਤੁਹਾਨੂੰ ਹਾਸੇ ਦੀ ਗੱਲ ਦੱਸਦਾ। ਹੋਰ ਮਹਾਰਾਜ ਠੀਕ ਠਾਕ ਜੀ? ਅਸੀਂ ਨਾ।
ਹਾਂਜੀ ਗਾਇਸ, ਤੁਸੀਂ ਵਲੌਗ ਦੇਖ ਚੁੱਕੇ ਹੋ ਤੇ ਉਹਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਵੀ ਸਾਡੇ ਘਰ ਅੱਜ ਕੌਣ ਆਏ ਆ। ਸਾਡੇ ਘਰ ਆਏ ਆ ਬਹੁਤ ਹੀ ਮੇਰੇ ਸਤਿਕਾਰਯੋਗ ਵੀਰ ਜੀ ਜਗਜੀਤ ਸਿੰਘ ਜੀ ਜੱਗੀ, ਤੇ ਉਹਨਾਂ ਦੀ ਸੇਵਾ ਸੰਸਥਾ ਦਾ ਨਾਮ ਹੈਗਾ ਵਾ ਬਾਬਾ ਰਤਨ ਦੇਵ ਸੇਵਾ ਸੁਸਾਇਟੀ, ਤੇ ਤਰਨ ਤਾਰਨ ਮਹਾਰਾਣਾ ਵਾ, ਉੱਥੋਂ ਇਹ ਆਸ਼ਰਮ ਆ ਇਹਨਾਂ ਦਾ। ਇਹ ਜਿਹੜੀਆਂ ਮਾਤਾਵਾਂ ਜਿਨ੍ਹਾਂ ਨੂੰ ਕੋਈ ਬੇਸਹਾਰਾ ਹੁੰਦੀਆਂ, ਜਿਨ੍ਹਾਂ ਦੇ ਬੱਚੇ ਉਹਨਾਂ ਨੂੰ ਸਾਂਭਦੇ ਨਹੀਂ, ਉਹਨਾਂ ਨੂੰ ਰੈਸਕਿਊ ਕਰਦੇ ਆ, ਉਹਨਾਂ ਨੂੰ ਆਪਣੇ ਕੋਲ ਲੈ ਕੇ ਜਾਂਦੇ ਆ। ਦੇਖੋ ਗਾਇਸ ਵੀ ਆਪਾਂ ਤੋਂ ਇੱਕ ਮਾਂ ਨਹੀਂ ਸਾਂਭੀ ਜਾਂਦੀ। ਸਲੂਟ ਆ ਇਹਨਾਂ ਦੀਆਂ ਮਾਵਾਂ ਨੂੰ ਜਿਨ੍ਹਾਂ ਨੇ ਇਹ ਯੋਧੇ ਪੁੱਤ ਸੂਰਮੇ ਜੰਮੇ ਆ, ਤੇ ਸਾਡੇ ਤੋਂ ਇੱਕ ਮਾਂ ਨਹੀਂ ਸਾਂਭੀ ਜਾਂਦੀ, ਇਹ ਹਜ਼ਾਰਾਂ ਮਾਵਾਂ ਨੂੰ ਉੱਥੇ ਆਪਣੇ ਕੋਲੇ ਆਸ਼ਰਮ 'ਚ ਸਾਂਭਦੇ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰ ਜੀ ਦਾ, ਜਗਜੀਤ ਸਿੰਘ ਜੀ ਜੱਗੀ ਦਾ, ਵੀ ਜੋ ਇਹਨਾਂ ਨੂੰ ਮੈਂ ਫੋਨ ਲਾਇਆ ਤੇ ਮੇਰੀ ਇਹਨਾਂ ਨੇ ਕਾਲ ਅਟੈਂਡ ਕੀਤੀ ਆ ਤੇ ਇਹ ਭੱਜੇ ਆਏ ਆ ਮਾਤਾ ਨੂੰ ਲੈਣ। ਵੈਸੇ ਤਾਂ ਮੈਂ ਬਹੁਤ ਕਈ ਸੰਸਥਾਵਾਂ ਨਾਲ ਕਨਫਰਮ ਕੀਤਾ ਸੀ, ਪਰ ਕੋਈ ਗੱਲ ਨਹੀਂ, ਉਹਨਾਂ ਦੀਆਂ ਵੀ ਕੁਝ ਮਜਬੂਰੀਆਂ ਹੁੰਦੀਆਂ ਵਾ, ਤੇ ਪਰ ਜਿੰਨਾ ਵੀ ਉਹਨਾਂ ਦੇ ਰੂਲ ਰੈਗੂਲੇਸ਼ਨ ਉਹਨਾਂ ਨੂੰ ਆਪਦੇ ਫੋਲੋ ਕਰਨੇ ਪੈਂਦੇ ਆ, ਤਾਂ ਉਹਨਾਂ ਕੋਲੇ ਕੋਈ ਵੀ ਇੱਦਾਂ ਦਾ ਹੈ ਨਹੀਂ ਸੀ ਕੋਈ ਫੀਮੇਲ ਲੇਡੀਜ਼ ਨੂੰ ਉਹ ਆਪਣੇ ਆਸ਼ਰਮਾਂ ਵਿੱਚ ਰੱਖਣ। ਤੇ ਇਸ ਕਰਕੇ ਮੈਂ ਇਹ ਵੀਰ ਜੀ ਜਗਜੀਤ ਸਿੰਘ ਜੱਗੀ ਨਾਲ ਗੱਲਬਾਤ ਕੀਤੀ ਤੇ ਇਹਨਾਂ ਨੇ ਮੇਰੀ ਗੱਲਬਾਤ ਸੁਣੀ ਆ, ਤੇ ਇਹ ਮੇਰੇ ਇੱਕ ਬੋਲ 'ਤੇ ਇਹਨਾਂ ਨੇ ਮੈਨੂੰ ਹੌਸਲਾ ਦਿੱਤਾ ਵੀ ਭੈਣੇ ਕੋਈ ਗੱਲ ਨਹੀਂ, ਅਸੀਂ ਜ਼ਰੂਰ ਆਵਾਂਗੇ। ਤੇ ਪਰ ਮੈਨੂੰ ਪੂਰਾ ਵਿਸ਼ਵਾਸ ਸੀਗਾ, ਪਰ ਇਹ ਵੀ ਬਿਜੀ ਸੀਗੇ 2-4 ਦਿਨ, ਤਾਂ ਇਹਨਾਂ ਤੋਂ ਆਇਆ ਨਹੀਂ ਗਿਆ। ਤੇ ਫਿਰ ਇਹ ਕੱਲ੍ਹ ਸਾਡੇ ਕੋਲੇ ਆਏ ਆ ਤੇ ਉਸ ਮਾਤਾ ਨੂੰ ਲੈ ਕੇ ਗਏ ਆ ਤੇ ਆਪਣੇ ਆਸ਼ਰਮ ਦੇ ਵਿੱਚ, ਤੇ ਉਹਨਾਂ ਦੀਆਂ ਦੋ ਬੇਟੀਆਂ ਤੇ ਇੱਕ ਬੇਟਾ ਸੀਗਾ, ਤੇ ਉਹਨਾਂ ਨੇ ਸਾਂਭਣ ਤੋਂ ਇਨਕਾਰ ਕਰਤਾ। ਤੇ ਮੈਂ ਤਾਂ ਮੇਰਾ ਆਖਰ ਦੇ ਵਿੱਚ ਇਹੀ ਮੈਂ ਤਾਂ ਕਹਿਣਾ ਚਾਹੁੰਦੀ ਹਾਂ ਸਾਰੇ ਮੇਰੇ ਵੀਰ ਭੈਣਾਂ ਨੂੰ ਵੀ ਇਹ ਭਾਈ ਆਪਦੀਆਂ ਮਾਵਾਂ ਨੂੰ ਹੈ ਨਾ ਸਾਂਭੋ, ਉਹਨਾਂ ਨੂੰ ਰੁਲਣ ਨਾ ਦਿਓ। ਜੇ ਨੂੰਹ ਪੁੱਤ ਨਹੀਂ ਗੇ ਤੇ ਧੀਆਂ ਦਾ ਫਰਜ਼ ਹੈਗਾ ਵੀ ਧੀਆਂ ਸਾਂਭਣ।
ਠੀਕ ਹੈ ਕਿ ਨਾ? ਮੈਂ ਤਾਂ ਮਾਵਾਂ ਨੂੰ ਵੀ ਇਹੀ ਬੇਨਤੀ ਕਰਦੀ ਹਾਂ ਵੀ ਜਦੋਂ ਆਪਾਂ ਪੁੱਤ ਨੂੰ ਵਿਆਹ ਕੇ ਲਿਆਉਂਦੇ ਹਾਂ ਤੇ ਨੌਹਾਂ ਘਰੇ ਆਉਂਦੀਆਂ ਵਾ, ਤਾਂ ਉਹਨਾਂ ਨੂੰ ਇੰਨਾ ਪਿਆਰ ਦੇਵੋ ਕਿ ਉਹ ਬੁਢਾਪੇ ਵਿੱਚ ਸਾਡਾ ਸਹਾਰਾ ਬਣ ਜਾਣ। ਉਹਨਾਂ ਦੇ ਦੁੱਖ ਸੁੱਖ ਵਿੱਚ ਆਪਾਂ ਸੁਣੀਏ, ਹੈ ਨਾ, ਉਹਨਾਂ ਦੀ ਗੱਲਬਾਤ, ਫੇਰ ਹੀ ਉਹ ਬੁਢਾਪੇ 'ਚ ਨੌਹਾਂ ਵੀ ਆਪਾਂ ਨੂੰ ਨਹੁੰ ਪੁੱਤ ਸਾਂਭਣਗੇ। ਤੇ ਸਾਡੇ ਮਾਂ ਪਿਓ ਨੇ ਸਾਡੇ ਸਮੇਂ ਵਿੱਚ ਸਾਡਾ ਸਾਥ ਦਿੱਤਾ ਤੇ ਬੁਢਾਪੇ 'ਚ ਮੈਂ ਨਹੀਂ ਕਹਿੰਦੀ ਵੀ ਉਹ ਮਾਵਾਂ ਕਦੇ ਰੁਲਣਗੀਆਂ ਜੋ ਆਪਣੀਆਂ ਨਹੁੰ ਪੁੱਤਾਂ ਦਾ ਸਾਥ ਦੇਣਗੀਆਂ। ਤੇ ਬਸ ਮੇਰਾ ਇਹੀ ਸੰਦੇਸ਼ ਆ ਤੇ ਇਹੀ ਮੈਂ ਗੱਲਬਾਤ ਤੁਹਾਡੇ ਕੋਲੇ ਰੱਖਦੀ ਹਾਂ। ਤੇ ਮੈਂ ਫਿਰ ਤੋਂ ਮੈਂ ਵੀਰ ਜਗਜੀਤ ਸਿੰਘ ਦਾ, ਸੇਵਾ ਸੰਸਥਾ ਦੇ ਜਿੰਨਾ ਵੀ ਉਹਨਾਂ ਦੀ ਟੀਮ ਆਈ ਸੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਤੇ ਮੇਰੇ ਕੋਲੇ ਕੋਈ ਲਫ਼ਜ਼ ਨਹੀਂ ਵੀ ਮੈਂ ਕੀ ਬੋਲਾਂ ਉਹਨਾਂ ਲਈ। ਮੈਂ ਕਹਿੰਦੀ ਮੈਂ ਸਲੂਟ ਕਰਦੀ ਹਾਂ ਜਿੰਨੇ ਵੀ ਸਾਡੇ ਪੰਜਾਬ ਦੇ ਵਿੱਚ ਆਸ਼ਰਮ ਆ, ਜੋ ਮਾਵਾਂ ਦੇ, ਸਾਡੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰਦੇ ਆ, ਇਹਨਾਂ ਵੀਰਾਂ ਨੂੰ, ਇਹਨਾਂ ਸੂਰਵੀਰ ਯੋਧਿਆਂ ਨੂੰ, ਹਨਾ। ਤੇ ਮੈਂ ਸਲਾਮ ਕਰਦੀ ਇਹਨਾਂ ਦੇ ਮਾਵਾਂ ਨੂੰ ਜਿਨ੍ਹਾਂ ਦੇ ਕੁੱਖੋਂ ਇਹਨਾਂ ਨੇ ਜਨਮ ਲਿਆ। ਤੇ ਸਾਡੇ ਤੋਂ ਗਾਇਸ ਇੱਕ ਮਾਂ ਨਹੀਂ ਸਾਂਭੀ ਜਾਂਦੀ ਤੇ ਹਜ਼ਾਰਾਂ ਮਾਵਾਂ ਨੂੰ ਸਾਂਭਦੇ ਆ। ਬਸ ਇਹੀ ਮੇਰਾ ਵਾ। ਤੇ ਮੈਂ ਵੀਰ ਦਾ ਫਿਰ ਤੋਂ ਕੋਟ ਕੋਟ ਵਾਰ ਧੰਨਵਾਦ ਕਰਦੀ ਹਾਂ। ਵੀਰ ਜੀ ਦਾ ਨੇਚਰ ਬਹੁਤ ਚੰਗਾ ਲੱਗਾ, ਜਿੰਨਾ ਮੈਨੂੰ ਡਰ ਸੀ ਨਾ ਉਸ ਤੋਂ ਪਰੇ ਵੀਰ ਜੀ ਹੱਸਮੁਖ ਵੀ ਸੀ ਤੇ ਬਹੁਤ ਸਾਡੇ ਵਾਂਗੂ ਫੈਮਿਲੀ ਵਾਂਗੂ ਸਾਡੇ ਕੋਲੇ ਟਾਈਮ ਸਪੈਂਡ ਕਰਕੇ ਗਏ ਆ ਤੇ ਬਹੁਤ ਵਧੀਆ ਲੱਗਿਆ। Thank you ਜੀ, ਧੰਨਵਾਦ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਵਿੱਚ। ਜੇਕਰ ਮੇਰੇ ਤੋਂ ਬੋਲਦਿਆਂ ਕੋਈ ਗਲਤੀ ਹੋ ਗਈ ਤਾਂ ਮੈਂ ਮਾਫੀ ਚਾਹੁੰਦੀ ਹਾਂ। ਬਸ ਜੀ, ਮਿਲਦੇ ਹਾਂ ਨੈਕਸਟ ਵਲੌਗ ਵਿੱਚ। Bye bye guys.